ਨਵਜੋਤ ਸਿੱਧੂ ਆਫੀਸ਼ੀਅਲ ਸਾਰੇ ਮੇਰੇ ਪਲੇਟਫਾਰਮਸ ਦੇ ਉੱਤੇ ਹੋਊਗਾ। Anybody wants to go and visit. ਅੱਜ ਸ਼ੁਰੂ ਹੋਇਆ, ਇਸੇ ਵੇਲੇ ਸ਼ੁਰੂ ਹੋਇਆ। ਅੱਜ ਸ਼ੁਭ ਦਿਨ ਹੈ, ਮਹਾਮਾਈ ਦਾ ਅਕਸ਼ੇ ਤ੍ਰਿਤੀਆ, ਇਸ ਕਰਕੇ ਇਹਨੂੰ ਅੱਜ ਸ਼ੁਰੂ ਕੀਤਾ। ਕੋਈ ਵੀ ਉੱਥੇ ਜਾ ਸਕਦਾ। ਹੁਣ ਕੋਈ ਸਵਾਲ?
ਸਿੱਧੂ ਸਾਹਿਬ,
ਮੈਂ ਬਿਨਾਂ ਸਵਾਲ ਦੇ ਉੱਤਰ ਦੇ ਜਾਊਂਗਾ ਨਹੀਂ, ਤੁਸੀਂ ਬਿਲਕੁਲ ਫਿਕਰ ਨਾ ਕਰਿਓ।
ਸਿੱਧੂ ਸਾਹਿਬ।
ਪਰ ਮੈਂ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਫੇਸ ਕਰਨ ਦੀ ਕਰੇਜ ਰੱਖਦਾ, ਰਾਈਟ? ਤੁਸੀਂ ਕੋਈ ਵੀ ਸਵਾਲ ਪੁੱਛ ਸਕਦੇ ਹੋ, ਲੇਕਿਨ ਜ਼ਿਆਦਾ ਨਹੀਂ, ਪੰਜ ਸੱਤ। ਇਸ ਤੋਂ ਵੱਧ ਤਾਂ ਨਹੀਂ।
ਸਿੱਧੂ ਸਾਹਿਬ, ਪੰਜਾਬ ਦੀ ਗੱਲ ਤੁਸੀਂ ਹਮੇਸ਼ਾ ਕਰਦੇ ਹੋ, ਕਿਆ ਪੰਜਾਬ ਦੀ ਸਿਆਸਤ ਸਹੀ ਦਿਸ਼ਾ 'ਚ ਜਾ ਰਹੀ ਹੈ?
ਇਹਨੂੰ ਤੈਅ ਲੋਕ ਕਰਨਗੇ ਦੋਸਤ। ਲੋਕ ਹੀ ਕਰਦੇ ਆ, ਲੋਕ ਹੀ ਰੱਬ ਹੁੰਦੇ ਆ ਤੇ ਲੋਕਾਂ ਦੀ ਭਲਾਈ ਦੇ ਵਾਸਤੇ ਹੀ ਸਿਆਸਤ ਕੀਤੀ ਸੀ। ਕਦੇ ਵੀ ਇਹ ਧੰਦਾ ਨਹੀਂ ਸੀ। ਜ਼ਮੀਰ ਗਿਰਨ ਨਹੀਂ ਦਿੱਤਾ, ਈਮਾਨ ਵਿਕਣ ਨਹੀਂ ਦਿੱਤਾ, ਕਿਰਦਾਰ ਨਾਲ ਕੋਈ ਸਮਝੌਤਾ ਨਹੀਂ ਕੀਤਾ। ਇਹਨਾਂ ਨੂੰ ਪੁੱਛ ਲਓ, ਬੱਚਿਆਂ ਨੂੰ ਇੱਕੋ ਗੱਲ ਕਹੀ ਹੈ, ਇਸ ਘਰ 'ਚ ਸਿਆਸਤ ਤੋਂ ਇੱਕ ਵੀ ਪੈਸਾ ਨਹੀਂ ਆਏਗਾ। ਇੱਕ ਵਾਰ ਮੇਅਰ ਸਾਹਿਬ ਨੇ ਟਾਈਲਾਂ ਲਾਤੀਆਂ ਸੀ ਮੇਰੇ ਘਰ ਦੇ ਬਾਹਰ, ਪੰਜ ਦੀਆਂ ਸੀ, ਮੈਂ ਪੱਚੀ ਮੋੜੇ ਸੀ। ਸਮਝੇ ਨਹੀਂ? ਮੇਰੇ ਪਿਓ ਨੇ ਮੇਰੇ ਤੋਂ ਇੱਕੋ ਚੀਜ਼ ਮੰਗੀ ਸੀ ਕਿ ਬੇਟਾ, ਤੂੰ ਰਾਹ 'ਚ ਤੁਰਿਆ ਜਾਂਦਾ ਹੋਵੇਂ ਤੇ ਕੋਈ ਮੈਨੂੰ ਜਾਣਦਾ ਹੋਵੇ, वो मुझे जानता हो और वो ਕਹੇ ਕਿ ਭਗਵੰਤ ਸਿੰਘ ਸਿੱਧੂ ਦਾ ਬੇਟਾ ਇਮਾਨਦਾਰ ਹੈ। ਆਪਣੇ ਪਿਓ ਦੀ ਚਿੱਟੀ ਪੱਗ ਦੇ ਉੱਤੇ ਕਦੇ ਦਾਗ ਨਹੀਂ ਲੱਗਣ ਦਿੱਤਾ। Therefore my profession has been elsewhere. ਬਦਕਿਸਮਤੀ ਹੈ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਪਰ ਬਹੁਤ ਸਾਰੇ ਲੋਕ ਰਾਜਨੀਤੀ ਨੂੰ ਇੱਕ ਪ੍ਰੋਫੈਸ਼ਨ ਸਮਝ ਬੈਠੇ ਆ, ਧੰਦਾ ਸਮਝ ਬੈਠੇ। ਨਹੀਂ।
ਪਰ ਸਿੱਧੂ ਸਾਹਿਬ ਜੀ, ਲੋਕਾਂ ਨੇ ਫਿਰ ਸਵਾਲ ਕੀਤਾ ਇਸ ਚੈਨਲ ਦੇ ਜ਼ਰੀਏ ਅੱਸੀ ਪਰਸੈਂਟ ਵੀ ਸਿੱਧੂ ਸਾਹਿਬ ਦੱਸੋ ਹੁਣ ਕਦੋਂ ਆਉਣਾ ਸਿਆਸਤ, ਫਿਰ ਕੀ?
ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਕਿਹਾ ਇੱਕ ਗੱਲ ਸੁਣ ਮੇਰੀ, ਮੈਂ ਦੁਹਰਾ ਦਿੰਦਾ ਭਾਈ, ਭਾਲੇ ਦੀ ਨੋਕ ਨਾਲ ਬੰਦਾ ਸਿੱਟ ਲਓ, भाले की नोक से एक बंदा गिरता है, विष के प्याले से सेना गिरती है। गुप्त विचार प्रकट हो जाए गुरु, राष्ट्र तबाह हो जाते हैं।
ਨਹੀਂ, ਤੁਸੀਂ ਸਿ- ਸਿਆਸਤ ਚ ਆਓਗੇ ਕਿ ਨਹੀਂ ਆਓਗੇ?
ਕਿਉਂ ਪ੍ਰਗਟ ਕਰ? ਮੈਂ ਕਿਹਾ ਇਹ ਵਕਤ ਦੱਸੇਗਾ,
ਨਹੀਂ ਨਹੀਂ ਸਿੱਧੂ ਸਾਹਿਬ,
ਅੱਛਾ, ਵਕਤ ਦੱਸੇਗਾ।
ਸਿਆਸਤ 'ਚ ਆਏ।
ਵਕਤ ਦੱਸੇਗਾ ਮੈਂ ਆਵਾਂਗਾ ਜਾਂ ਨਹੀਂ ਆਵਾਂਗਾ, ਇਹ ਤੇ ਰੱਬ ਨੂੰ ਪਤਾ।
ਸਿੱਧੂ ਸਾਹਿਬ ਦੇਖੋ,
ਜਦੋਂ ਮੈਂ ਸਿਆਸਤ ਚ ਆਇਆ ਸੀਗਾ, ਮੈਂ ਮੈਂ ਸੋਚ ਕੇ ਆਇਆ ਸੀ? ਜ਼ਿੰਦਗੀ ਘਟਦੀ ਹੈ ਗੁਰੂ। Life is what happens when you making other plans. ਘਸੀਟ ਕੇ ਲਿਆਈ ਸੀ ਨਾ ਮੈਨੂੰ।
ਸਿੱਧੂ ਸਾਹਿਬ, ਤੁਸੀਂ ਪੰਜਾਬ
ਮੈਂ ਕਹਿੰਦਾ ਮੈਂ ਕਮੈਂਟਰੀ ਕਰ ਰਿਹਾ ਸੀ ਅ, ਉੱਥੇ ਅ, ਅ, ਪਾਕਿਸਤਾਨ, ਠੀਕ ਹੈ, ਅਫਸ਼ਾਨ ਅੰਜੁਮ ਨਾਲ ਗੂਗਲੀ ਕਰਦਾ ਹੁੰਦਾ। ਉੱਥੋਂ ਆਇਆ, ਮੈਂ ਸੋਚਿਆ ਯਾਰ ਪਤਾ ਨਹੀਂ ਇਹ ਵੀਹ ਹਜ਼ਾਰ ਬੰਦੇ ਕਿੱਥੋਂ ਆਏ ਆ। ਉਹ ਮੈਨੂੰ ਲੈਣ ਆਏ ਸੀ ਤੇ ਪੇ- ਉਹ ਦੋ ਕਮੀਜ਼ਾਂ ਸੀ, ਉਹ ਵੀ ਫਟ ਫੁੱਟ ਗਈਆਂ ਸੀਗੀਆਂ ਤੇ ਭਾਈ ਪੰਜ ਹਜ਼ਾਰ ਬੰਦਿਆਂ ਦੀ, ਅ, ਪੰਜ ਸੌ ਬੰਦਿਆਂ ਦੀ ਸਟੇਜ ਸੀ, ਉੱਤੇ ਤੇ ਵੀਹ ਹਜ਼ਾਰ ਬੰਦਾ ਖੜਾ ਸੀ।
ਤੁਸੀਂ ਸਿੱਧ-
ਸਭ ਨੂੰ ਪਤਾ ਤੁਹਾਨੂੰ। ਦੇਖੋ, ਪਲਾਨਿੰਗ ਨਹੀਂ ਸੀ।
ਸਿੱਧੂ ਸਾਹਿਬ, ਤੁਹਾਨੂੰ ਪੰਜਾਬ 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 ਤੋਂ ਇਲਾਵਾ ਬੜੀ ਜਗ੍ਹਾ
ਇੱਕ ਬੰਦਾ, ਇੱਕ ਇੱਕ ਬੰਦਾ, ਇੱਕ ਬੰਦਾ, ਇੱਕ ਇੱਕ ਬੰਦਾ ਇੱਕ ਹੋ ਗਿਆ।
ਜੋ ਪਹਿਲਗਾਮ ਦੇ ਵਿੱਚ ਹੋਇਆ।
ਹਾਂਜੀ ਸਰ।
ਪਹਿਲਗਾਮ ਦੇ ਵਿੱਚ ਜੋ ਹੋਇਆ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਸ ਤੋਂ ਬਾਅਦ ਜੋ ਮਾਹੌਲ
मैं मैं उसे ऐसे ही देखता हूं कि इस देश के आवाम ने एक सरकार चुनी है। Internal security, external security, they have the responsibility.
ਲੋਕਾਂ ਦਾ ਵਿਸ਼ਵਾਸ, ਮੇਰਾ ਵੀ ਵਿਸ਼ਵਾਸ। ਹੋਰ?
ਸਰ, ਅਹ, ਸ਼ਾਹਿਦ ਅਫਰੀਦੀ ਨੇ ਕਿਹਾ ਕਿ ਅੰਨੀ ਸੈਨਾ ਸੀ, ਲੇਕਿਨ ਬਾਅਦ ਚੋਂ ਆਏ ਤੇ ਉਸ ਤੋਂ ਬਾਅਦ ਪਾਕਿਸਤਾਨ ਤੇ ਇਲਜ਼ਾਮ ਲਗਾ।
ਮਿੱਤਰਾ, ਬੱਸ 'ਚ ਚੜਿਆ ਨਾ, ਉਹਦੇ 'ਚ ਲਿਖਿਆ ਹੁੰਦਾ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ।
ਸਾਹਿਬ, ਇਹ
ਸਾਹਿਬ, ਤੁਹਾਡੇ ਐਸੇ ਇਸ ਟੌਪਿਕ ਨਾਲ ਜੁੜਿਆ ਕੁਐਸਚਨ ਹੈ।
ਸਾਹਿਬ,
ਇਹ ਰਾਬੀਆ
ਇਹਦੇ ਵਿੱਚ ਤੁਹਾਡੇ ਜੋ ਅੱਜ ਤੁਸੀਂ ਕਰ ਰਹੇ ਹੋ।
ਇਨੀਸ਼ੀਏਟ ਸੀਗਾ ਜਾਂ ਤੁਹਾਡਾ ਤੁਹਾਡਾ ਵੀ ਮਨ ਕਰਦਾ ਸੀਗਾ ਜੀ?
ਮੈਨੂੰ ਬਿਗ ਬੌਸ ਰਾਬੀਆ ਨੇ ਭੇਜਿਆ ਸੀ, ਇੱਕ ਚੈਲੰਜ ਦਿੰਦੀ ਹੈ ਮੈਨੂੰ ਇਹ, ਔਰ ਮੈਂ ਇਹਨੂੰ ਪਿਆਰ ਬਹੁਤ ਕਰਦਾ, ਬੇਤਹਾਸ਼ਾ ਪਿਆਰ ਕਰਦਾ, ਸੋਚ ਨਹੀਂ ਸਕਦੇ ਜਿੰਨਾ। ਮਤਲਬ ਮੈਂ ਅਗਰ ਨੋਨੀ ਜਿੰਨਾ ਕਿਸੇ ਨੂੰ ਪਿਆਰ ਕਰਦਾ ਤੇ ਇਹਨਾਂ ਦੋਨਾਂ ਨੂੰ ਹੀ ਕਰਦਾ, ਦਿਖਾਉਂਦਾ ਨਹੀਂ ਮੈਂ। ਇਹਨਾਂ ਦੀ ਗੱਲ ਮੈਂ ਟਾਲੀ ਨਹੀਂ ਕਦੇ ਔਰ ਇਹਨੂੰ ਮੈਂ ਕਦੇ ਰੋਣ ਨਹੀਂ ਦਿੱਤਾ। ਇਹਨਾਂ ਸ਼ੁਰੂ ਤੋਂ ਮੇਰਾ ਕੈਚਵਰਡ ਹੈ, "देख सकता हूँ मैं कुछ भी होते हुए, नहीं मैं नहीं देख सकता तुझे रोते हुए।" ਇਸ ਕਰਕੇ ਘਰ 'ਚ ਇਹਦੇ ਅਥਰੂ ਨਹੀਂ ਆਣ ਦਿੰਦਾ ਕੋਈ ਇੱਥੇ। ਜੇ ਅਥਰੂ ਆ ਗਿਆ, ਮੈਂ ਵੱਟ ਦੇਣਾ ਕੱਢ। ਇਹ ਮੈਨੂੰ ਇੱਕ ਚੈਲੰਜ ਦਿੱਤਾ ਸੀ ਇਹਨੇ ਮੈਨੂੰ ਕਿ ਪਾਪਾ, ਤੁਸੀਂ ਬਿਗ ਬੌਸ ਮੇਂ ਨਹੀਂ ਜਾ ਸਕਤੇ। ਉਦੋਂ ਮੈਂ ਘਰ ਬਣਾਉਣਾ ਸੀ, ਮੇਰੇ ਕੋਲ ਉਦੋਂ ਬਹੁਤ ਘੱਟ ਪੈਸੇ ਸੀਗੇ, ਪੰਜਾਹ ਲੱਖ ਰੁਪਏ ਸੀ। ਮੈਨੂੰ ਕਹਿੰਦੀ, "पापा, बिग बॉस में जाके तुम बाहर नहीं निकल सकते। अपनी अपनी जो my daddy strongest, but he can't go into Bigg Boss." ਮਿੱਤਰਾ, ਫੇਰ ਮੈਂ ਉਹਨਾਂ ਨੂੰ ਐਕਸੈਪਟ ਕੀਤਾ। ਬੜੇ ਪੈਸੇ ਲਏ ਮੈਂ ਉਹਨਾਂ ਤੋਂ। ਮੈਂ ਕਿਹਾ ਇੱਕ ਮਹੀਨੇ ਦੇ ਇੰਨੇ ਲਊਂ, ਦੋ ਦੇ ਇੰਨੇ ਲਊਂ, ਤਿੰਨ ਦੇ ਇੰਨੇ ਲਊਂ, ਕਿਉਂਕਿ ਮੈਂ ਸਿਆਸਤ ਚੋਂ ਨਿਕਲੇ। ਪੰਜ ਸੌ ਗਜ ਖਰੀਦੀ ਸੀ ਉਦੋਂ। ਫਿਰ ਪ੍ਰੈਸ ਕਾਨਫਰੰਸ ਕੀਤੀ, ਫਿਰ ਪਟਿਆਲੇ ਘਰ ਵੇਚਿਆ ਤੇ ਨੇਰੀ ਲਿਆਤੀ ਪੈਸਿਆਂ ਵਾਲੀ ਮੈਂ ਪਹਿਲੇ ਮਹੀਨੇ। ਦੂਜੇ ਮਹੀਨੇ ਉਹ ਅਫੋਰਡ ਨਹੀਂ ਕਰ ਸਕੇ, ਮੈਨੂੰ ਨਿਕਲਣਾ ਵੀ ਪਿਆ ਸੀਗਾ, ਠੀਕ ਹੈ ਕਿ ਨਹੀਂ? ਉਹ ਪਹਿਲਾ ਚੈਲੰਜ ਸੀ। ਦੂਜਾ ਹੁਣ ਕਿ ਪਾਪਾ, ਇਹ ਤਾਂ ਮੇਰੇ ਲਈ ਕਰਨਾ, you have to do this for me. So therefore Rabia is instrumental in ਤਾਂ ਹੀ ਬੈਠੀ ਹੈ, ਨਹੀਂ ਤੇ ਮੈਂ ਬਿਠਾਉਂਦਾ ਨਹੀਂ ਇਹਨੂੰ ਕਦੇ।
ਆਈਪੀਐਲ ਦਾ ਕੀ ਫਿਊਚਰ ਹੈ ਤੁਹਾਡਾ? ਆਈਪੀਐਲ ਨਾਲ ਚੱਲੇਗਾ ਦੇ ਨਾਲ?
ਟਾਈਮ ਕੱਢ ਸਕੋਗੇ ਮਤਲਬ?
ਵੇਖੋ, ਮੇਰੀ ਇੱਕ ਗੱਲ ਨੂੰ ਸੁਣੋ। ਆਈਪੀਐਲ ਕਮੈਂਟਰੀ ਮੇਰੀ ਜ਼ਿੰਦਗੀ ਹੈ। ਜਦੋਂ ਮੈਂ ਮਾਈਕ ਫੜਦਾ ਨਾ, ਮੈਂ ਧਿਆਨ ਦੀ ਅਵਸਥਾ ਚਲੇ ਜਾਂਦਾ, ਮੈਨੂੰ ਸਮਾਂ ਪਤਾ ਹੀ ਨਹੀਂ ਲੱਗਦਾ। आई मुझे समय का पता ही नहीं लगता, एहसास ही नहीं होता। ध्यान क्या है, आप गोल्फ कोर्स पे जाते हो, आपको किसी चीज़ का सुत नहीं, पिक्चर देखते हो, तीन घंटे पता नहीं लगता कैसे निकल गए, आप ध्यान केंद्रित है। इसलिए कमेंट्री एक ऐसी जगह है जहां सबसे ज़्यादा खुशी पाई है। सियासत एक ऐसी जगह है, सबसे ज़्यादा संतुष्टि पाई है। लेकिन फर्क दोनों में यह है कि सियासत में आप निर्भर हो, लेकिन जब आप कमेंट्री करते हो, जब आप क्रिकेट खेलते हो, जब आप जब आप मोटिवेशन करते हो, जब आप बाकी करते हो, वो आत्मनिर्भर हो, भाई आप बंदा अपने दम पे है। लेकिन जब
ਆਈਪੀਐਲ ਕਮੈਂਟਰੀ ਚੱਲੇਗੀ ਤੁਹਾਡੀ?
ਮੈਂ ਕਿਹਾ ਬਿਲਕੁਲ ਚਲੇਗੀ।
ਸਿੱਧੂ ਸਾਹਿਬ, ਜਿਹੜਾ ਇੱਕ
ਕਿਉਂਕਿ ਮੇਰਾ ਪ੍ਰੋਫੈਸ਼ਨ ਹੈ ਇਹ। ਮੈਂ ਆ- ਮੈਂ ਹੱਕ ਹਲਾਲ ਦੇ ਪੈਸੇ ਇੱਥੋਂ ਹੀ ਖਾਣਾ।
ਚੈਨਲ ਦੇ
ਕੰਟੈਂਟ।
ਕੰਟੈਂਟ ਕੀ ਹੋਊ?
ਕੰਟੈਂਟ ਸੁਣ ਲਓ, ਲਾਈਫ ਸਟਾਈਲ ਜਿਹੜੀ ਬੜੇ ਡਾਈਟ ਬਾਰੇ ਪੁੱਛਦੇ ਆ, ਕ੍ਰਿਕਟ, ਪ੍ਰਾਇਮਰੀਲੀ ਕ੍ਰਿਕਟ, ਠੀਕ ਹੈ, ਕਮੈਂਟਰੀ ਬਾਰੇ, ਠੀਕ ਹੈ।
ਅਪੈਰਲ ਬਾਰੇ, ਮੇਰੀ ਜ਼ਿੰਦਗੀ ਬਾਰੇ, ਮੇਰੇ ਜ਼ਿੰਦਗੀ ਦੇ ਅਨੁਭਵ ਬਾਰੇ, ਸਮਝੇ ਨਹੀਂ? ਮੋਟੀਵੇਸ਼ਨ ਜਿਹੜੀ ਇਹਨੇ ਗੱਲ ਕੀਤੀ, ਚਲੋ ਇਹ ਤਾਂ ਮੇਰੀ ਤਾਰੀਫ ਇੰਨੀ ਕਰਦੇ ਮੈਂ ਉੱਡਣ ਲੱਗ ਜੂ, ਪਰ ਲੋਕ ਬਹੁਤ ਪਿਆਰ ਕਰਦੇ ਆ ਉਹਦੇ ਵਿੱਚ। ਮੈਂ ਹਜ਼ਾਰਾਂ ਮੋਟੀਵੇਸ਼ਨਲ ਟਾਕਸ ਮੈਂ ਕਿਹਾ ਨਾ, ਸ਼ਾਇਦ ਹੀ ਕੋਈ ਬੰਦਾ ਹੋਵੇ ਜਿਹਦਾ ਜ਼ਿੰਦਗੀ ਦੇ ਵਿੱਚ ਇਹ ਰੇਨਬੋ ਬਣੀ ਹੋਵੇ ਸੱਤ ਅੱਠ ਚੀਜ਼ਾਂ ਦੀ। ਮੈਨੂੰ ਨਹੀਂ ਲੱਗਦਾ। ਪੋਲੀਟੀਸ਼ੀਅਨ ਪੋਲੀਟੀਸ਼ੀਅਨ ਹੀ ਹੁੰਦਾ, ਕ੍ਰਿਕਟਰ ਕ੍ਰਿਕਟਰ ਹੀ ਹੁੰਦਾ, ਜਿਹੜਾ ਕ੍ਰਿਕਟ ਕਰਦਾ ਉਹ ਕਮੈਂਟਰੀ ਨਹੀਂ ਕਰਦਾ। ਸੋ ਇਹ ਬਹੁਤ, ਹਾਂ ਬੇਟਾ।
ਸਰ, ਤੁਸੀਂ ਫਿਲਹਾਲ ਕਿਸੇ ਸਿਆਸੀ ਪਾਰਟੀ ਦਾ ਹਿੱਸਾ ਹੋ?
ਕਾਂਗਰਸ 'ਚ ਰਹੋਗੇ ਕਿ ਨਹੀਂ?
ਇੱਕ ਮਿੰਟ, ਕੋਈ ਪ੍ਰਮਾਣ ਦੇਣ ਦੀ ਲੋੜ ਹੈ? ਮੈਂ ਕਿਹਾ ਜਿਹੜੀ ਚੀਜ਼ ਪ੍ਰਮਾਣਿਤ ਕਰਨੀ ਪੜੇ ਨਾ ਬੇਟਾ, ਹੈਂ, ਉਹ ਤੁੱਛ ਹੈ, ਜਿਸ ਤਰ੍ਹਾਂ ਤੇਰੀ ਮੁੱਛ ਹੈ, ਸਮਝਿਆ ਨਹੀਂ?
ਸਿੱਧੂ ਸਾਹਿਬ, ਤੁਸੀਂ ਇੱਕ ਸਮੇਂ ਸੀਗਾ ਤੁਸੀਂ ਪੰਜਾਬ ਵਾਸਤੇ ਸੈਕਰੀਫਾਈਸ ਕੀਤਾ, ਜਿਵੇਂ ਤੁਸੀਂ ਹੁਣੇ ਗੱਲ ਕੀਤੀ ਹੈ ਕਿ ਬਹੁਤ ਕੁਝ ਤੁਸੀਂ ਛੱਡਿਆ। ਤੁਸੀਂ ਫਿਰ ਬੋਲੇ ਵੀ, ਦੋ ਮੁੱਖ ਮੰਤਰੀਆਂ ਦੇ ਖਿਲਾਫ ਬੋਲੇ ਕਿਸੇ ਉਹਨੇ। ਮੇਰੀ ਮੇਰੀ ਗੱਲ ਸੁਣੋ ਸਰ, ਕਿਆ ਹੁਣ ਮੌਜੂਦਾ ਹਾਲਾਤਾਂ 'ਚ- ਮੌਜੂਦਾ ਹਾਲਾਤਾਂ 'ਚ ਸਿੱਧੂ ਸਾਹਿਬ ਨੇ ਕਿਆ ਸਿਆਸਤ ਦੇ ਅੱਗੇ ਸਰੈਂਡਰ ਕਰ ਦਿੱਤਾ ਹੈ?
ਠਹਿਰ, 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 ਨਾ, ਨਾ, ਦੇਖੋ ਮਿੱਤਰਾ, ਜਿੰਨਾ ਮਰਜ਼ੀ ਮੈਨੂੰ ਉਕਸਾ ਲੈ, ਪਰ ਇੰਨਾ ਸ਼ਾਂਤ ਆ ਮੈਂ, ਇੰਨਾ ਸ਼ਾਂਤ ਆ। ਇਹ ਤੁਸੀਂ ਪਤਾ ਹੀ ਕਰਦੇ ਹੋ, ਝੀਲ ਹੁੰਦੀ ਨਾ ਝੀਲ, ਝੀਲ ਸ਼ਾਂਤ ਪਈ ਹੁੰਦੀ ਹੈ ਤੇ ਪੂਰਨਿਮਾ ਦਾ ਚੰਦਰਮਾ ਵੀ ਦਿਖਦਾ, ਤੂੰ ਵਿੱਚ ਡਲੇ ਮਾਰਦੇ ਆ। ਤੂੰ ਹੁਣ ਚਟਾਨ ਹੀ ਸੁੱਟਦੀ ਹੈ ਵਿੱਚ, ਉਹ ਮਿੱਟੀ ਉੱਠੂਗੀ ਉੱਤੋਂ, ਮਿੱਟੀ ਉੱਠੂ, ਮੈਨੂੰ ਆਪਣੀ ਸ਼ਕਲ ਦਿਖੂ। ਇਹ ਨਹੀਂ ਹੋਣਾ ਹੁਣ। ਸਿੱਧੂ ਅੱਡ ਅੱਡ ਹੈ। ਮੈਂ ਕਿਹਾ, ਮੈਂ ਤੈਨੂੰ ਜਵਾਬ ਦੇਤਾ ਮਿੱਤਰਾ।
ਸਿੱਧੂ ਸਾਹਿਬ, ਤੁਹਾਨੂੰ ਪੰਜਾਬ
ਮੈਂ ਜਵਾਬ ਦੇ ਜਵਾਬ ਦੇਤਾ ਮਿੱਤਰਾ, ਏਦਾਂ ਹੀ ਜਵਾਬ ਦਿੰਦਾ ਹੁੰਦਾ ਮੈਂ।
ਤੁਹਾਡੀ ਸਿਹਤ ਦਾ ਰਾਜ਼ ਕੀ ਹੈ? ਚਲੋ ਇਹ ਦੱਸ।
ਮੇਰੀ ਸਿਹਤ ਆ ਗਿਆ, ਕਿੱਡਾ ਸੋਹਣਾ ਸਵਾਲ ਪੁੱਛਿਆ। ਦੇਖੋ।
ਉਹ ਕਹਿੰਦਾ ਮੇਰਾ ਵੀ ਢਿੱਡ ਅੰਦਰ ਹੋਏ।
ਵੇਖੋ ਆਹ ਗੱਲ, ਇਹ ਮੇਰੀ ਸਿਹਤ ਦਾ ਰਾਜ, ਮੇਰੀ ਸਿਹਤ ਦਾ ਰਾਜ, ਮੇਰੀ ਸਿਹਤ ਦਾ ਰਾਜ ਆਪਣੇ ਉੱਤੇ ਵੀ ਅਮਲ ਕਰਿਆ ਕਰ ਤੇ ਜੇ ਕੁਲਚੇ ਨਾ ਖਾਇਆ ਕਰ, ਮੇਰੇ ਪਰੌਂਠੇ ਨਾ ਛਕਿਆ ਕਰ। ਸਮਝਿਆ ਨਹੀਂ? ਸਮਝਿਆ ਨਹੀਂ? ਮੇਰੀ ਸਿਹਤ ਦਾ ਰਾਜ ਹੁਣ ਸਾਰਾ ਕੁਝ ਇੱਥੇ ਹੀ ਕਹਾਂਗਾ।
ਅਜੀ ਚਲੋ ਥੋੜਾ ਜਿਹਾ ਚੈਨਲ ਤੋਂ ਪਹਿਲੇ ਟ੍ਰੇਲਰ।
ਮੈਂ ਕਿਹਾ ਤੂੰ ਚੈਨਲ ਤੇ ਸੁਣੀ ਵੱਟ ਦੇਉਂ ਕੱਢ। ਮੈਂ ਕਿਹਾ ਮੈਂ ਤੈਨੂੰ ਸਾਰਾ ਕੁਝ ਦੱਸੂ ਹੁਣ ਤੈਨੂੰ ਸਾਰਾ ਕੁਝ ਇੱਥੇ ਯਾਰ ਭੁੱਲ- ਗੱਲ।
ਟ੍ਰੇਲਰ ਪਹਿਲੇ।
ਮੈਂ ਕਹਿੰਦਾ ਹੁਣ ਇੱਕ ਯਾਰ, ਤੂੰ ਜਦੋਂ ਟ੍ਰੇਲਰ ਦੇਖੇਗਾ ਤੈਨੂੰ ਫਿਲਮ ਸਮਝ ਆ ਜਾਣੀ।
ਸਿੱਧੂ ਸਾਹਿਬ, ਪਹਿਲੇ ਪਹਿਲਾਂ ਚੈਨਲ ਤੁਸੀਂ ਪਹਿਲਾਂ ਵੀ ਸ਼ੁਰੂ ਕੀਤਾ ਸੀ ਇੱਕ, ਤੁਹਾਨੂੰ ਯਾਦ ਹੋਇਆ, YouTube ਚੈਨਲ।
ਨਹੀਂ। ਪੋਲੀਟੀਕਲ ਸੀ ਉਹ। ਤੈਨੂੰ ਮੈਂ ਕਹਿਣਾ ਫਿਰ ਦੁਬਾਰਾ ਦੁਹਰਾ ਦੇਣਾ, नुक्ते दूंगा, ठीक है, बहुत से मर्जों की दवा दूंगा, लेकिन गुरु पॉलिटिक्स की तुमको हवा ना दूंगा।
ਪੰਜਾਬ
ਸਿੱਧੂ ਸਾਹਿਬ, ਤੁਹਾਨੂੰ ਪੰਜਾਬ ਦੀ ਕਾਫੀ ਚਿੰਤਾ ਸੀ।
ਹਵਾ।
ਸਿੱਧੂ ਸਾਹਿਬ, ਤੁਹਾਨੂੰ ਪੰਜਾਬ ਦੀ ਕਾਫੀ ਚਿੰਤਾ ਸੀ, ਕਈ ਰੋਡ ਮੈਪ।
ਮੈਨੂੰ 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 ਕਦੇ ਵੀ, ਦੇਖੋ, ਚਿੰਤਾ ਜਿਹੜੀ ਹੁੰਦੀ ਹੈ ਨਾ, ਇੱਕ ਹੁੰਦੀ ਹੈ ਅੱਗ ਜਿਹੜੀ ਮਰੇ ਬੰਦਿਆਂ ਨੂੰ ਖਾਂਦੀ, ਮੂਇਆਂ ਨੂੰ ਖਾਂਦੀ ਹੈ, ਤੇ ਇੱਕ ਜਿਉਂਦਿਆਂ ਨੂੰ ਖਾਂਦੀ ਹੈ, ਉਹ ਚਿੰਤਾ। ਇਹ ਨਹੀਂ ਮੈਂ ਕੀਤੀ ਕਦੇ। ਠਹਿਰ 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 ਠਹਿਰ। ਮੈਂ ਚਿੰਤਾ ਨਹੀਂ, ਠਹਿਰ, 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 ਠਹਿਰ। ਜਿਹੜਾ ਮੈਂ ਹਮੇਸ਼ਾ ਕਹਿੰਦਾ, ਜਿਹੜਾ ਸਮਾਂ ਚਿੰਤਾ 'ਚ ਗਿਆ ਨਾ, ਕੂੜੇਦਾਨ 'ਚ ਗਿਆ। ਜਿਹੜਾ ਸਮਾਂ ਚਿੰਤਨ 'ਚ ਗਿਆ, ਪੁੰਨ ਦੀ ਤਿਜੋਰੀ 'ਚ ਗਿਆ। ਮੈਂ ਕਦੇ ਵੀ, ਸੁਣ ਲੈ ਇੱਕ ਮਿੰਟ, ਮੈਂ ਕਦੇ ਵੀ ਪੰਜਾਬ ਦੀਆਂ ਸਮੱਸਿਆਵਾਂ ਲੈ ਕੇ ਨਹੀਂ ਆਇਆ, ਸਮਾਧਾਨ ਲੈ ਕੇ ਆਇਆ। ਠੀਕ ਹੈ, ਸਮਾਧਾਨ। ਔਰ ਉਹ ਸਮਾਧਾਨ ਅੱਜ ਵੀ ਖੜੇ ਆ, ਸਿੱਧੂ ਦੇ ਜਾਣ ਤੋਂ ਬਾਅਦ ਵੀ ਖੜੇ ਰਹਿਣੇ, ਜਦ ਤੱਕ ਉਹ ਅਮਲ ਨਹੀਂ ਪੈਣੇ।
ਪੰਜਾਬ ਖੜਾ ਨਹੀਂ ਹੋਣਾ ਮਿੱਤਰਾ, ਯਾਦ ਰੱਖੀ। ਔਰ ਉਹ ਲੋਕੀ ਆਉਂਦੇ ਆ, ਲੋਕੀ ਫੱਟ ਬਦਲਦੇ ਆ, ਲੋਕੀ ਫੱਟ ਦ੍ਰਿਸ਼ਟੀਕੋਣ ਬਦਲਦੇ ਆ, ਲੋਕੀ ਜ਼ਬਾਨ ਬਦਲਦੇ ਆ, ਲੋਕੀ ਤਿਲਕਦੇ ਆ। ਨਾ ਜ਼ਬਾਨ ਬਦਲੀ, ਨਾ ਸਟੈਂਡ ਬਦਲਿਆ। YouTube ਤੇ ਪਏ ਆ, ਦਸ ਸਾਲ ਦੇ ਪਏ ਆ, ਉੱਥੇ ਹੀ ਪਏ ਆ, ਉਵੇਂ ਹੀ ਪਏ ਆ, ਉੱਥੇ ਹੀ ਖੜਾ ਸਿੱਧੂ।
ਤੁਸੀਂ ਪੰਜਾਬ ਨੂੰ
ਹਿੱਲਿਆ ਨਹੀਂ ਔਰ ਹਿੱਲੂਗਾ ਵੀ ਨਹੀਂ।
ਰਾਜਨੀਤੀ ਤੋਂ ਬਿਨਾਂ ਉਹਨਾਂ ਦਾ ਸਮਾਧਾਨ ਹੈਗਾ ਜੀ?
ਕਿਉਂ? ਕਿਉਂਕਿ ਦੇਖੋ, ਜੇ ਪੰਜਾਬ ਖੜਾ ਕਰਨਾ ਹੈ, ਤੇ ਲਾਲਚ ਤੋਂ ਉੱਤੇ ਉੱਠਣਾ ਪਊ।
ਮੈਂ ਉਹੀ ਪੁੱਛਣ ਲੱਗਾ ਸਰ, ਤੁਸੀਂ
ਤੇ ਰਾਜਨੀਤੀ ਤੋਂ ਬਿਨਾਂ ਉਹਨਾਂ ਦਾ
ਖਤਮ
ਸਿੱਧੂ ਸਾਹਿਬ,
ਸਮਾਧਾਨ ਹੈਗਾ?
ਖਤਮ, ਬਸ ਖਤਮ, ਇੱਥੇ ਹੀ ਮੁਕਾ ਦੇ ਬਸ।
ਸਿੱਧੂ ਸਾਹਿਬ, Sidhu Sahib, I P L ਕਦੋਂ ਜਾਓਗੇ ਵਾਪਸ ਹੁਣ?
Thank thank you. ਮੈਂ ਕਿਹਾ ਪੰਜ ਤਰੀਕ ਗਿਆ ਲੈ, ਜਿਵੇਂ ਆਇਆ ਸੀ ਉਵੇਂ ਗਿਆ ਲੈ।
ਜੀ। ਉਹ ਤੋਂ ਪਹਿਲਾਂ ਐਪੀਸੋਡ ਮੰਨ ਜਾਣਗੇ ਨਾ?
Love you brother, love you, thank you.
ਬਹੁਤ ਵਧੀਆ ਲੱਗਾ ਸਰ।
Thank you.